ਏਵਨ ਪੰਜਾਬੀ ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ। ਕਰੰਟ ਇਸ਼ੂ ਕਰੰਟ ਇਸ਼ੂ ਲਈ ਚੱਲਦੇ ਹਾਂ ਸ਼੍ਰੀ ਰਾਧੇ ਸ਼ਾਮ ਮੰਦਰ ਅਰਬਨ ਸਟੇਟ ਪਟਿਆਲਾ 'ਚ। ਦੱਸਣਾ ਚਾਹੁੰਦਾ ਕਿ ਸ਼੍ਰੀ ਰਾਧੇ ਸ਼ਾਮ ਮੰਦਰ ਅਰਬਨ ਸਟੇਟ ਪਟਿਆਲਾ ਦੇ ਵਿੱਚ ਵੀਹ ਜਨਵਰੀ ਨੂੰ ਚੋਣ ਕਮੇਟੀ ਦੀ ਚੋਣ ਹੋਣ ਦੀ ਤਾਰੀਖ ਰੱਖੀ ਸੀ ਵੀਹ ਜਨਵਰੀ, ਲੇਕਿਨ ਸੱਤ, ਅੱਠ, ਨੌਂ ਤਰੀਕ ਨੂੰ ਨੋਮੀਨੇਸ਼ਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਹ ਸ਼ੁਰੂ ਹੋਣੀ ਸੀ। ਇਸ ਪੂਰੀ ਪ੍ਰਕਿਰਿਆ ਦੇ ਵਿੱਚ ਅਹਿਮ ਭੂਮਿਕਾ ਸੀ ਚੋਣ ਆਫੀਸਰ ਮਿਸਟਰ ਟੀ ਆਰ ਅਰੋੜਾ ਦੀ ਤੇ ਸਹਾਇਕ ਚੋਣ ਆਫੀਸਰ ਮਿਸਟਰ ਡੀ ਕੇ ਅਗਰਵਾਲ ਦੀ। ਜੇ ਗੱਲ ਕਰੀਏ ਮਿਸਟਰ ਟੀ ਆਰ ਅਰੋੜਾ ਦੀ ਕਿ ਉਹਨਾਂ ਕੋਲੋਂ ਪੁੱਛਿਆ ਗਿਆ ਸੀ ਕਿ ਇਸ ਚੋਣ ਲੜਨ ਵਾਸਤੇ ਕੋਈ ਕੰਡੀਸ਼ਨ ਹੈ, ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਕੰਡੀਸ਼ਨ ਨਹੀਂ ਹੈ। ਇਸ ਕੰਡੀਸ਼ਨ ਦੇ ਬਾਰੇ ਜਦੋਂ ਮੇਰੀ ਵੀ ਪਰਸਨਲ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਮੈਨੂੰ ਵੀ ਇਹੀ ਕਿਹਾ ਸੀ ਕਿ ਕੋਈ ਵੀ ਚੋਣ ਲੜਨ ਦੇ ਵਿੱਚ ਖਾਸ ਕੰਡੀਸ਼ਨ ਨਹੀਂ ਹੈ। ਲੇਕਿਨ ਜਦੋਂ ਕੁਝ ਇੱਕ ਲੋਕਾਂ ਨੇ ਇਸ ਕਮੇਟੀ ਦੇ ਵਿੱਚ ਹਿੱਸਾ ਲੈਣ ਲਈ, ਸੇਵਾ ਦੇ ਵਿੱਚ ਹਿੱਸਾ ਲੈਣ ਲਈ ਜਦੋਂ ਫਾਰਮ ਭਰਨ ਦੀ ਪ੍ਰਕਿਰਿਆ ਸ਼ੁਰੂ ਹੋਈ ਤਾਂ ਉਸ ਦੇ ਵਿੱਚ ਦੋ ਕੰਡੀਸ਼ਨਾਂ ਉੱਭਰ ਕੇ ਸਾਹਮਣੇ ਆਈਆਂ ਔਰ ਉਹਨਾਂ ਵਿੱਚੋਂ ਵੀ ਇੱਕ ਕੰਡੀਸ਼ਨ ਨੂੰ ਛੁਪਾ ਲਿਆ ਗਿਆ ਸੀ। ਉਸ ਕੰਡੀਸ਼ਨ ਬਾਰੇ ਜਦੋਂ ਮਿਸਟਰ ਡੀ ਕੇ ਅਗਰਵਾਲ ਨੇ ਖੁਲਾਸਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਮੰਦਰ ਕਮੇਟੀ ਦਾ ਜਿਹੜਾ ਪ੍ਰਧਾਨ ਹੋਏਗਾ ਉਹ ਲਗਾਤਾਰ ਦੋ ਸਾਲ ਐਗਜ਼ੀਕਿਊਟਿਵ ਮੈਂਬਰ ਹੋਣਾ ਚਾਹੀਦਾ ਹੈ, ਉਹੀ ਪ੍ਰਧਾਨ ਦੀ ਚੋਣ ਲੜ ਸਕੇ। ਤੇ ਦੋਸਤੋ, ਜਦੋਂ ਇਸ ਕੰਡੀਸ਼ਨ ਦਾ ਉਹਨਾਂ ਨੂੰ ਪਤਾ ਲੱਗਾ ਜਿਹੜੇ ਫਾਰਮ ਭਰਨ ਆਏ ਸੀ, ਤਾਂ ਉਹਨਾਂ ਨੇ ਮਿਸਟਰ ਟੀ ਆਰ ਅਰੋੜਾ ਨਾਲ ਸੰਪਰਕ ਕੀਤਾ ਔਰ ਟੀ ਆਰ ਅਰੋੜਾ ਨੇ ਉਹਨਾਂ ਨਾਲ ਕੋਈ ਵੀ ਮਤਲਬ ਗੱਲਬਾਤ ਕਰਨੀ ਠੀਕ ਨਹੀਂ ਸਮਝੀ ਔਰ ਉਹਨਾਂ ਵਿੱਚ ਗਹਿਮਾ ਗਹਿਮੀ ਹੋ ਗਈ। ਉਹ ਗਹਿਮਾ ਗਹਿਮੀ ਪੂਰੀ ਦੀ ਪੂਰੀ ਕੈਮਰੇ ਵਿੱਚ ਹੋ ਚੁੱਕੀ ਹੈ ਕੈਦ, ਤੁਸੀਂ ਖੁਦ ਉਸ ਗਹਿਮਾ ਗਹਿਮੀ ਨੂੰ ਵੇਖ ਸਕਦੇ ਹੋ।
ਵਿਡਰਾ ਕਰ ਲਈ, ਵਿਡਰਾ ਕਰ ਲਈ।
ਹਾਂਜੀ ਹਾਂਜੀ।
ਉਹਦੀ ਜਿਹੜੀ ਪ੍ਰੋਸੀਡਿੰਗ ਹੈ, ਉਹਦੀ ਕਾਪੀ ਨਾਲ ਅਟੈਚ ਹੋਣੀ ਚਾਹੀਦੀ ਹੈ ਕਿ ਨਹੀਂ?
ਪ੍ਰੋਸੀਡਿੰਗ ਦੀ ਕਾਪੀ
ਕਿਆ ਬਾਤ ਨਹੀਂ ਯਾਰ, ਕਿਆ ਬਾਤ।
I I have rejected that one.
ਨਹੀਂ, ਹੁਣ ਰਿਜੈਕਟ ਕਰੀਏ?
ਫਿਰ ਤੁਸੀਂ ਦੁਬਾਰਾ ਕਿਉਂ ਆਏ?
I you will continue. ਤੁਹਾਨੂੰ ਕਰਫਿਊ ਦਾ ਪਤਾ ਹੀ ਨਹੀਂ ਹੈ।
ਕੌਣ? ਕਿਹੜਾ?
You have been manipulating the thing that your level.
ਉਹ ਤੁਹਾਡੇ ਵਰਗੇ ਆ ਕੇ ਮੈਂ ਮਿਹਰਬਾਨਾਂ ਨੇ ਮੈਨੂੰ ਲਿਖ ਕੇ ਦਿੱਤਾ ਅੰਡਰਟੇਕਿੰਗ।
ਮਿਹਰਬਾਨੀ। ਆਰਟੀਕਲ ਫਿਫਟੀ ਪੋਸਟ ਨਹੀਂ ਬੈਠੇ ਆ। ਆਰਟੀਕਲ ਫਿਫਟੀ ਇੱਕ ਕਰਫਿਊ ਪੜਾਏਂਗੇ, ਹਾਂ, ਇੱਕ ਕਰਫਿਊ ਬੈਂਡ ਕਰੇਂਗੇ। ਹਾਂ, ਕਰਫਿਊ ਨੂੰ ਆਪ ਹੀ ਨਹੀਂ ਪਤਾ ਵੀ ਕਰਫਿਊ ਕੰਪਲੀਟ ਨਹੀਂ ਹੈ।
ਤੁਸੀਂ ਐਵੇਂ ਮੇਰੇ ਨਾਲ ਮੇਰੀ ਗੱਲ, ਅੱਛਾ ਪਲੀਜ਼ ਮੇਰੇ ਨਾਲ ਬਹਿਸ ਕਰਨੀ ਜਾਓ ਤੁਸੀਂ।
ਵੀ ਆਰ ਹੋਲਡਿੰਗ ਦੀ ਬਾਤ ਕਰਦੀ ਹੈ, ਬਹਿਸ ਵਾਲੇ ਬਹਿਸ ਵਾਲੀ ਗੱਲ ਗੱਲ ਕਰਦੀ ਹੈ, ਆਪਣੀ ਮਰਜ਼ੀ ਨਾਲ ਹੀ ਇੱਕ ਕਰਫਿਊ ਬੈਂਡ ਕਰੀ ਜਾਂਦੇ। ਚਾਰ ਬੰਦੇ ਬਣਾ ਦੇ, ਇੱਕ ਇੱਕ ਚੇਅਰਮੈਨ ਜੀ, ਇੱਕ
ਨੂੰ ਲਿਖ ਕੇ ਉਹਨਾਂ ਨੇ ਇਹ ਦਿੱਤਾ, condition number twelve has been withdrawn.
ਮੈਂ ਤੁਹਾਡੇ ਸਾਹਮਣੇ ਕੱਲ੍ਹ ਇੱਕੋ ਹੀ ਗੱਲ ਕੀਤੀ ਸੀ ਨਾ, ਤੁਸੀਂ ਕਹਿੰਦੇ ਨਹੀਂ ਜੀ, ਇਹ ਇੱਧਰ ਕਰ ਲਓ, ਉੱਧਰ ਕਰ ਲਓ, ਉੱਧਰ ਕਰ, ਉੱਧਰ ਕਰ ਲਓ। ਐ ਨਹੀਂ ਗੱਲ ਹੁੰਦੀ।
ਅਰੋੜਾ ਸਾਹਿਬ, ਇੱਕ ਕੰਟਰੋਵਰਸੀ ਦਾ ਤੁਸੀਂ ਐਕਸੈਪਟ ਨਹੀਂ ਕਰਨਾ ਚਾਹੀਦਾ।
ਇੰਡੀਪੈਂਡੈਂਟ ਬਾਡੀ ਹੈ ਤੁਹਾਡੀ ਇਲੈਕਸ਼ਨ ਅਫਸਰ ਦੀ, ਇੰਡੀਪੈਂਡੈਂਟ ਬਾਡੀ ਹੈ।
ਨੂੰ ਲਿਖ ਕੇ ਉਹਨਾਂ ਨੇ ਇਹ ਦਿੱਤਾ, condition number twelve has been withdrawn.
ਮੈਂ ਤੁਹਾਡੇ ਸਾਹਮਣੇ ਕੱਲ੍ਹ ਇੱਕੋ ਹੀ ਗੱਲ ਕੀਤੀ ਸੀ ਨਾ, ਤੁਸੀਂ ਕਹਿੰਦੇ ਨਹੀਂ ਜੀ, ਇਹ ਇੱਧਰ ਕਰ ਲਓ, ਉੱਧਰ ਕਰ ਲਓ, ਉੱਧਰ ਕਰ, ਉੱਧਰ ਕਰ ਲਓ। ਐ ਨਹੀਂ ਗੱਲ ਹੁੰਦੀ।
ਅਰੋੜਾ ਸਾਹਿਬ, ਇੱਕ ਕੰਟਰੋਵਰਸੀ ਦਾ ਤੁਸੀਂ ਐਕਸੈਪਟ ਨਹੀਂ ਕਰਨਾ ਚਾਹੀਦਾ।
ਇੰਡੀਪੈਂਡੈਂਟ ਬਾਡੀ ਹੈ ਤੁਹਾਡੀ ਇਲੈਕਸ਼ਨ ਅਫਸਰ ਦੀ, ਇੰਡੀਪੈਂਡੈਂਟ ਬਾਡੀ ਹੈ।
ਇਹ ਕੰਟਰੋਵਰਸੀ
ਹਾਂ, ਬਿਲਕੁਲ ਇੰਡੀਪੈਂਡੈਂਟ ਬਾਡੀ ਹੈ।
ਮੈਂ
ਤੁਸੀਂ ਤੁਸੀਂ ਦੇਖਣਾ, you have been very
ਨਾ ਤੁਸੀਂ ਸਾਡੇ ਚੋਂ ਨਾ ਉਹਨਾਂ ਵਿੱਚੋਂ।
ਇੰਡੀਪੈਂਡੈਂਟ ਕੰਮ ਕਰ ਰਹੇ
important post
ਮੈਂ ਠੀਕ ਹੈ, ਅਗਰ
ਹੈ।
ਉਹ ਮੈਂ ਉੱਥੇ ਜੀ ਇਹਨਾਂ ਨੇ ਉਹ ਮੈਂ ਉੱਥੇ ਜੀ ਇਹਨਾਂ
ਮੈਂ ਗਲਤ ਹਾਂ ਤੁਹਾਡੀ, ਠੀਕ ਹੈ, ਅਗਰ ਮੈਂ ਗਲਤ ਹਾਂ ਤੁਹਾਡੀ।
ਠੀਕ ਹੈ, ਅਗਰ ਮੈਂ ਗਲਤ ਹਾਂ ਤੁਹਾਡੀ ਮਰਜ਼ੀ।
ਉਹ ਮੈਂ
ਤੇ ਦੋਸਤੋ, ਤੁਸੀਂ ਖੁਦ ਵੇਖਿਆ ਕਿ ਮਿਸਟਰ ਟੀ ਆਰ ਅਰੋੜਾ, ਜੋ ਕਿ ਚੋਣ ਆਫੀਸਰ ਸਨ, ਉਹ ਆਪਣੇ ਆਪ ਹੀ ਕਹਿ ਰਹੇ ਨੇ ਕਿ ਮੈਂ ਗਲਤ ਹਾਂ, ਮੈਂ ਗਲਤ ਹਾਂ ਤੇ ਮੈਂ ਗਲਤ ਹਾਂ। ਤੇ ਦੋਸਤੋ, ਜਦੋਂ ਫਿਰ ਮੀਡੀਆ ਨੇ ਮਿਸਟਰ ਟੀ ਆਰ ਅਰੋੜਾ ਨਾਲ ਸੰਪਰਕ ਕੀਤਾ ਵੀ ਤੁਸੀਂ ਆਪਣੇ ਪੱਖ ਵਿੱਚ ਕੋਈ ਗੱਲ ਦੱਸੋ, ਕੋਈ ਗੱਲ ਕਹੋ, ਆਪਣਾ ਪੱਖ ਪੇਸ਼ ਕਰੋ, ਆਪਣਾ ਪੱਖ ਰੱਖੋ ਕਿ ਵਿਰੋਧੀ ਜਿਹੜੇ ਇਲਜ਼ਾਮ ਲਾ ਰਹੇ ਨੇ, ਤੇ ਉਹਨਾਂ ਨੇ ਕੈਮਰੇ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਤਾਂ ਕੈਮਰੇ ਦੇ ਅੱਗੋਂ ਉਹ ਦੌੜਦੇ ਹੋਏ ਨਜ਼ਰ ਆਏ।
ਸਟੇਟਮੈਂਟ ਦੇ ਦਿਓ, ਸਟੇਟਮੈਂਟ ਆ ਜਾਓ, ਸਟੇਟਮੈਂਟ ਲੈਣੀ ਤੁਹਾਡੀ ਕੰਡੀਸ਼ਨ ਕੀ ਹੈ?
I am not going to do anything.
ਹਾਂ, ਕੁਛ ਕੁਛ hello question
I am, I am not going to conduct the election. The way I am being threatened.
ਇੱਧਰ ਇੱਧਰ
ਮੈਂ ਕੁਝ ਨਹੀਂ ਕਹਿਣਾ, ਮੈਂ ਕੁਝ ਨਹੀਂ ਕਹਿਣਾ, ਮੈਂ ਕੁਝ ਨਹੀਂ ਕਹਿਣਾ।
ਤੇ ਦੋਸਤੋ, ਗੱਲ ਕਰਦੇ ਹਾਂ ਜੀ ਮੰਦਰ ਦੇ ਵਿੱਚ ਪੁਲਿਸ ਦਾ ਆਉਣਾ। ਕਿਵੇਂ ਆਈ ਪੁਲਿਸ? ਜਦੋਂ ਜਿਹੜੇ ਚੋਣ ਆਫੀਸਰ ਸਨ, ਉਹਨਾਂ ਦੇ ਨਾਲ ਦੇ ਜਿਹੜੇ ਬਾਕੀ ਸਹਾਇਕ ਸਨ ਜਾਂ ਉਹਨਾਂ ਦੇ ਹੋਰ ਮਤਲਬ ਨਜ਼ਦੀਕੀ ਸਨ, ਉਹਨਾਂ ਨੇ ਪੁਲਿਸ ਨੂੰ ਬੁਲਾ ਲਿਆ। ਔਰ ਉਹ ਜਗ੍ਹਾ ਜਿੱਥੇ ਸਿਰਫ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੈ, ਪਿਆਰ ਮੁਹੱਬਤ ਦੀ ਗੱਲ ਕੀਤੀ ਹੈ, ਉਸ ਜਗ੍ਹਾ ਪੁਲਿਸ ਦਾ ਕੀ ਕੰਮ ਹੋ ਸਕਦਾ ਸੀ? ਜੇਕਰ ਅਸੀਂ ਪੂਰੀ ਚੋਣ ਨੂੰ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਮਤਲਬ ਇਹ ਪ੍ਰਕਿਰਿਆ ਨੂੰ ਖਤਮ ਕਰਨਾ ਸੀ, ਤਾਂ ਉੱਥੇ ਪੁਲਿਸ ਦਾ ਕੋਈ ਵੀ ਰੋਲ ਨਹੀਂ ਹੋਣਾ ਚਾਹੀਦਾ ਸੀ। ਤੇ ਦੋਸਤੋ, ਇਹ ਪੂਰੀ ਪ੍ਰਕਿਰਿਆ ਤੁਸੀਂ ਦੇਖੀ ਹੈ। ਉਸ ਤੋਂ ਬਾਅਦ ਏਵਨ ਪੰਜਾਬੀ ਚੈਨਲ ਨੇ ਖੁਦ ਜਦੋਂ ਉੱਥੋਂ ਕੈਮਰੇ ਦੇ ਸਾਹਮਣੇ ਉਹਨਾਂ ਨੇ ਆਪਣਾ ਪੱਖ ਨਹੀਂ ਰੱਖਿਆ, ਤਾਂ ਏਵਨ ਪੰਜਾਬੀ ਚੈਨਲ ਨੇ ਦੂਸਰੇ ਦਿਨ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਏਵਨ ਪੰਜਾਬੀ ਚੈਨਲ ਨੇ ਫੋਨ ਕੀਤਾ ਔਰ ਫੋਨ ਤੇ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ। ਪਰ ਇੱਥੇ ਕੀ ਗੱਲਬਾਤ ਹੋਈ ਆ, ਤੁਸੀਂ ਖੁਦ ਸੁਣ ਸਕਦੇ।
ਹੈਲੋ,
ਨਮਸਕਾਰ ਅਰੋੜਾ ਸਾਹਿਬ,
ਨਮਸਕਾਰ ਜੀ।
ਸੋਮ ਸਹੋਤਾ ਬੋਲਦਾ ਸਾਹਿਬ ਜੀ, ਕੀ ਹਾਲ ਚਾਲ ਹੈ ਸਰ?
ਹਾਂਜੀ, ਠੀਕ ਹੈ।
ਸਰ, ਕੱਲ ਤੁਸੀਂ ਮਤਲਬ ਆਪਣਾ ਪੱਖ ਕਿਉਂ ਨਹੀਂ ਰੱਖਿਆ ਕੈਮਰੇ ਦੇ ਅੱਗੇ?
ਉਹ ਦੇਖੋ ਜੀ, ਕੋਈ ਗੱਲ ਸੁਣੇ ਤਾਂ ਹੀ ਹੈ, ਮੈਨੂੰ ਕੋਈ ਜ਼ਰੂਰਤ ਨਹੀਂ ਸੀ, ਨਾ ਮੈਂ ਕੈਮਰੇ ਅੱਗੇ ਆਉਣਾ ਚਾਹੁੰਦਾ।
ਨਹੀਂ ਸਰ, ਉਹ ਉਹ ਤੁਹਾਡੇ ਤੇ ਉਹ ਇਲਜ਼ਾਮ ਲਾ ਰਿਹਾ ਸੀ ਨਾ ਤੁਹਾਡੇ ਤੇ ਪੱਖਪਾਤ ਦੇ, ਪਰ ਤੁਹਾਡਾ
ਇਸ ਕਰਕੇ ਮੈਂ ਲਾਈ ਜਾਣ ਜੀ, ਲਾਈ ਜਾਣ, ਜੋ ਲਾਉਂਦੇ ਲਾ ਲੈਣ, ਮਨ ਦੀ ਖੁਸ਼ੀ ਪੂਰੀ ਕਰ ਲੈਣ।
ਪਰ ਆਪ ਤੁਹਾਡਾ ਪੱਖ ਰੱਖਣਾ ਸਰ ਫਰਜ਼ ਸੀਗਾ। ਸਾਡੇ ਕੈਮਰਾਮੈਨ ਬਕਾਇਦਾ ਤੌਰ ਤੇ ਅਸੀਂ ਚਾਹੁੰਦੇ ਸੀ ਵੀ ਤੁਸੀਂ ਵੀ ਆਪਣਾ ਪੱਖ ਤਾਂ ਦਿਓ।
ਨਹੀਂ ਸੋਮ ਜੀ, ਨਹੀਂ, ਮੈਂ ਨਹੀਂ ਐਕਚੁਅਲੀ ਇਸ ਮਾਮਲੇ ਮੈਂ ਹੈ ਹੀ ਨਹੀਂ ਪੋਲੀਟੀਸ਼ੀਅਨ ਬੰਦਾ ਹੈ ਹੀ ਨਹੀਂ ਮੈਂ, ਨਾ ਮੈਨੂੰ, ਮੈਂ ਤਾਂ ਸਿੰਪਲ ਆਦਮੀ ਹਾਂ।
ਨਹੀਂ, ਪਰ ਗੱਲ ਕੀ ਹੈ, ਦੇਖੋ ਉਸ ਦਿਨ ਆਪਣੀ ਆਫ the camera ਗੱਲ ਹੋਈ ਸੀਗੀ ਕਿ ਕੋਈ ਕੰਡੀਸ਼ਨ ਹੈ, ਤੁਸੀਂ ਕਿਹਾ ਕੋਈ ਕੰਡੀਸ਼ਨ ਨਹੀਂ ਹੈ।
ਕਿਸ ਚੀਜ਼ ਦੀ ਕੰਡੀਸ਼ਨ ਦੇਖੋ ਜਿਹੜੀ ਉਹਦੇ ਵਿੱਚ ਹੈਗੀਆਂ ਆਪਣਾ ਕਨਸਟੀਟਿਊਸ਼ਨ 'ਚ, ਉਹ how can I change constitution? ਤੁਹਾਨੂੰ ਵੀ ਪੜਿਆ।
ਨਹੀਂ, ਕਨਸਟੀਟਿਊਸ਼ਨ ਤਾਂ ਮੇਰੇ ਖਿਆਲ ਉਹ ਤਾਂ ਮੇਰਾ ਖਾਰਿਜ ਕਰ ਦਿੱਤਾ ਸੀ, ਦੁਬਾਰਾ ਨਵਾਂ ਬਣਾ।
ਦੇਖੋ ਸੋਤਾ ਜੀ, ਮੈਂ ਤਾਂ ਉਹਨਾਂ ਨੂੰ ਨਾ ਕਰਤੀ, ਇਸ ਕਰਕੇ ਮੈਂ ਤਾਂ ਇਵੇਂ ਲਿਖ ਕੇ ਲਾਤਾ, ਮੈਂ ਨਹੀਂ ਕਰਨਾ ਹੁਣ, ਬਸ that's all.
ਨਹੀਂ, ਸਮੱਸਿਆ ਤਾਂ ਇੱਥੇ ਇਹ ਵੀ ਆ ਅਰੋੜਾ ਸਾਹਿਬ ਕਿ ਮਤਲਬ ਫਾਰਮਾਂ ਦੇ ਉੱਪਰ ਤਾਂ ਕੰਡੀਸ਼ਨ ਹੋਣੀ ਚਾਹੀਦੀ ਸੀ ਨਾ।
ਲੱਗਦਾ ਹੈ ਅਰੋੜਾ ਸਾਹਿਬ ਫੋਨ ਕੱਟ ਗਏ ਨੇ, ਹਾਲਾਂਕਿ ਅਸੀਂ ਬਹੁਤ ਕੁਝ ਇਹਨਾਂ ਦੇ ਕੋਲ ਸਵਾਲ ਕਰਨੇ ਸੀ ਕਿ ਉਹ ਕੰਡੀਸ਼ਨਾਂ ਨੂੰ ਫਾਰਮ ਤੇ ਕਿਉਂ ਨਹੀਂ ਸ਼ੋਅ ਕੀਤਾ ਗਿਆ।
ਕੁਛ ਹੋਇਆ ਜੀ ਇੱਥੇ?
ਇੱਥੇ ਇੱਦਾਂ ਹੋਇਆ ਜੀ, ਅੱਜ ਨਾ ਇਲੈਕਸ਼ਨ ਫਾਰਮ, ਨੋਮੀਨੇਸ਼ਨ ਫਾਰਮ ਭਰਨ ਵਾਸਤੇ ਆਏ ਸੀ ਅਸੀਂ ਦਸ ਪੰਦਰਾਂ ਪੰਦਰਾਂ ਬੰਦੇ।
ਜੀ
ਉਹਨਾਂ ਪੰਦਰਾਂ ਬੰਦਿਆਂ ਵਿੱਚੋਂ ਉਹਨਾਂ ਜਦੋਂ ਨੋਮੀਨੇਸ਼ਨ ਫਾਰਮ ਲੱਤੇ, ਉਹਨਾਂ ਵਿੱਚ ਕੰਡੀਸ਼ਨ ਪੁੱਛੀ ਗਈ ਵੀ ਪ੍ਰੈਜ਼ੀਡੈਂਟ ਵਾਸਤੇ ਕੀ ਕੰਡੀਸ਼ਨ ਹੈ ਤੇ ਹੋਰਾਂ ਵਾਸਤੇ ਕੀ ਕੰਡੀਸ਼ਨ ਹੈ।
ਜੀ
ਤੇ ਕੱਲ੍ਹ ਰਾਤੀ ਵੀ ਅਸੀਂ ਇਲੈਕਸ਼ਨ ਕਮਿਸ਼ਨਰ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਜੀ ਕੋਈ ਕੰਡੀਸ਼ਨ ਨਹੀਂ ਹੈਗੀ।
ਜੀ
ਜਦੋਂ ਹੁਣ ਪੁੱਛਿਆ, ਕਹਿੰਦੇ ਕੋਈ ਕੰਡੀਸ਼ਨ ਨਹੀਂ ਹੈ। ਅਸੀਂ ਕਿਹਾ ਵੀ ਉਹ ਜਿਹੜਾ ਕੰਸਟੀਟਿਊਸ਼ਨ ਹੈ ਜਾਂ ਇਹਨਾਂ ਨੇ ਜਿਹੜੀ ਅਮੈਂਡਮੈਂਟ ਕੀਤੀ ਹੈ, ਉਹਦਾ ਜਿਹੜਾ ਹੈ ਨਾ ਆਪਣੇ ਜਨਰਲ ਬੋਡੀ ਮੀਟਿੰਗ ਦੀ ਕਾਰਵਾਈ ਹੈ, ਉਹ ਦਿਖਾ ਦਿਓ।
ਜੀ ਜੀ।
ਕਹਿੰਦੇ ਸਾਡੇ ਕੋਲ ਹੈ ਨਹੀਂ। ਤੇ ਅਸੀਂ ਕਿਹਾ ਜਿਹੜੀ ਪ੍ਰੈਜ਼ੀਡੈਂਟ ਵਾਸਤੇ ਕੀ ਕੰਡੀਸ਼ਨ ਹੈ? ਕਹਿੰਦੇ ਦੋ ਸਾਲ ਦੀ ਹੈ। ਕਹਿੰਦੇ ਮੈਂ ਕਿਹਾ ਕਿਹਨੇ ਦਿੱਤੀ ਹੈ ਜੀ? ਆਹ ਲੈਟਰ ਕਮੇਟੀ ਦਾ ਆਇਆ। ਅਸੀਂ ਕਿਹਾ ਕਮੇਟੀ ਤਾਂ ਹੈ ਹੀ ਨਹੀਂ, ਕਮੇਟੀ ਤਾਂ ਡਿਜ਼ੋਲਵ ਹੋ ਚੁੱਕੀ, ਕੇਅਰ ਟੇਕਰ ਹੈਗਾ ਜਾਂ ਜਨਰਲ ਬੋਡੀ ਮੀਟਿੰਗ ਜਿਹੜੀ ਹੈਗੀ ਉਹਨਾਂ ਦੀ ਪ੍ਰੋਸੀਡਿੰਗ ਉੱਤੇ ਸਾਈਨ ਹੋਣ।
ਪਿਛਲੀ ਜੀ ਜੇ ਮੈਂ ਤੁਹਾਡੀ ਗੱਲ ਕੱਟਾਂ, ਜਿਹੜੀ ਪਿਛਲੀ ਕਮੇਟੀ ਸੀਗੀ ਉਹ ਕਮੇਟੀ ਕਿੱਥੇ ਆ?
ਉਹ ਕਮੇਟੀ ਜਿਹੜੀ ਹੈਗੀ ਉਹ ਭੰਗ ਹੋ ਜਾਂਦੀ ਆਟੋਮੈਟਿਕਲੀ ਤੇ ਉਹਦਾ ਕੇਅਰ ਟੇਕਰ ਹੁੰਦੇ ਨੇ, ਪ੍ਰਧਾਨ ਕੇਅਰ ਟੇਕਰ ਹੁੰਦਾ ਹੈ।
ਜੀ
ਪ੍ਰਧਾਨ ਜਿਹੜਾ ਹੈਗਾ ਨਾ ਉੱਥੇ ਰਹਿੰਦਾ ਆਪਣੇ ਗੁੜਗਾਉਂ, ਤੇ ਬਾਕੀ ਜਨਰਲ ਸੈਕਟਰੀ ਹੈਗਾ, ਉਹ ਜਨਰਲ ਸੈਕਟਰੀ ਵੀ ਨਹੀਂ ਆਇਆ, ਉਹ ਵੀ ਚਲਾ ਗਿਆ।
ਜੀ ਜੀ।
ਤੇ
ਜਿਹੜਾ ਜਿਹੜਾ ਡਿਸੀਜਨ ਅੱਜ ਲੈਣਾ ਸੀਗਾ, ਉਹ ਡਿਸੀਜਨ ਕਿਵੇਂ ਲੈਣਾ ਸੀ?
ਹਾਂਜੀ,
ਕੋਈ ਜਨਰਲ ਬੋਡੀ ਬਣਾਈ ਗਈ ਸੀਗੀ ਜਾਂ ਕਿ?
ਉਹ ਜਨਰਲ ਬੋਡੀ ਮੀਟਿੰਗ ਦੇ ਵਿੱਚ ਨਾ ਡਿਸੀਜਨ ਹੋਇਆ ਸੀਗਾ ਵੀ ਕੰਡੀਸ਼ਨ ਕਿਸ ਕਿਸ ਪੋਸਟ ਵਾਸਤੇ ਕਿਹੜੀ ਕੰਡੀਸ਼ਨ ਹੈ।
ਜੀ
ਉਹੀ ਕੰਡੀਸ਼ਨ ਦੀ ਕਾਪੀ ਜਿਹੜੀ ਹੈਗੀ ਅਸੀਂ ਵੀ ਮੰਗੀ ਸੀ ਜਾਂ ਅਸ਼ੋਕ ਸ਼ਰਮਾ ਜੀ ਨੇ ਤੇ ਹੋਰਾਂ ਸਭ ਨੇ ਮੰਗੀ ਸੀ, ਲੇਕਿਨ ਕਿਸੇ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ।
ਜੀ
ਇਹਨਾਂ ਨੇ ਲੁਕੋ ਲਈ ਜਾਂ ਕਿਉਂ ਲੁਕੋਈ, ਰੱਬ ਜਾਣਦਾ। ਔਰ ਨਾ ਹੀ ਇਹਨਾਂ ਨੇ ਸਾਨੂੰ, ਇਹਨਾਂ ਨੇ ਆਪਣੇ ਜਿਹੜਾ ਇਲੈਕਸ਼ਨ ਕਮਿਸ਼ਨਰ ਹੈ ਉਹਨਾਂ ਨੂੰ ਦਿੱਤੀ। ਤੇ ਵੈਸੇ ਤਿੰਨ ਬੰਦੇ ਸੀਗੇ, ਟੀ ਆਰ ਅਰੋੜਾ ਸਾਹਿਬ ਚੀਫ ਇਲੈਕਸ਼ਨ ਕਮਿਸ਼ਨਰ ਬਣਾਏ ਸੀਗੇ, ਅਗਰਵਾਲ ਸਾਹਿਬ ਇਲੈਕਸ਼ਨ ਆਫੀਸਰ ਤੇ ਇੱਕ ਸੁਭਾਸ਼ ਬਾਂਸਲ ਜੀ ਬਣਾਏ ਗਏ ਸੀਗੇ।
ਜੀ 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 ਜੀ।
ਲੇਕਿਨ ਇਹਨਾਂ ਦੇ ਕੋਲ ਸਿਰਫ ਦੋ ਹੀ ਬੰਦੇ ਪਹੁੰਚੇ ਨੇ। ਸੁਭਾਸ਼ ਬਾਂਸਲ ਦਾ ਨਾਮ ਇਹਨਾਂ ਨੇ ਵਿੱਚੋਂ ਡਿਲੀਟ ਕਰਤਾ ਕਮੇਟੀ। ਉਹ ਪਤਾ ਕਿਉਂ ਕੀਤਾ, ਇਹ ਨਹੀਂ ਸਾਨੂੰ ਪਤਾ ਜੀ।
ਯਾਨੀ ਯਾਨੀ ਕਿ ਉਹਨੂੰ ਇਹਨਾਂ ਨੇ ਆਪਣੀ ਮਰਜ਼ੀ ਨਾਲ ਬਾਹਰ ਕਰਤਾ।
ਆਪਣੀ ਮਰਜ਼ੀ ਨਾਲ ਸਭ ਕੁਝ ਕੀਤਾ ਹੋਇਆ ਜੀ। ਜਿਹੜੀ ਕੰਡੀਸ਼ਨ ਰੱਖੀ ਉਹ ਵੀ ਆਪਣੀ ਮਰਜ਼ੀ ਨਾਲ ਰੱਖੀ ਹੋਈ ਹੈ।
ਜੀ
ਇਹ ਜਿਹੜਾ ਨੋਮੀਨੇਸ਼ਨ ਫਾਰਮ ਹੈ, ਇਹਦੇ ਤੇ ਇੱਕ ਕੰਡੀਸ਼ਨ ਲਾਈ ਹੋਈ ਹੈ ਇਹਨਾਂ ਨੇ, ਦੋ ਕੰਡੀਸ਼ਨਾਂ। ਉਹ ਕੰਡੀਸ਼ਨਾਂ ਇਹ ਹੈਗੀਆਂ ਕਿ ਨਾ ਕੋਈ ਬੰਦਾ ਦੋ ਸੀਟਾਂ ਤੇ ਨਹੀਂ ਲੜ ਸਕਦਾ, ਜਦੋਂ ਕਿ ਇਹ ਕੰਸਟੀਟਿਊਸ਼ਨ ਵਿੱਚ ਕਿਤੇ ਨਹੀਂ ਲਿਖੀ ਹੋਈ।
ਜੀ
ਇਹ ਆਪਣੇ ਆਪ ਹੀ ਬਿਨਾਂ ਕੰਸਟੀਟਿਊਸ਼ਨ ਤੋਂ ਆਪਣੀ ਮਰਜ਼ੀ ਨਾਲ ਲਿਖੀ ਜਾਂਦੇ ਨੇ, ਆਪਣੀ ਮਰਜ਼ੀ ਨਾਲ ਕਰੀ ਜਾਂਦੇ ਨੇ।
ਜੀ
ਇੱਥੋਂ ਤੱਕ ਕਿ ਜਦੋਂ ਜਨਰਲ ਬੋਡੀ ਮੀਟਿੰਗ ਹੋਈ ਨਾ ਇੱਥੇ, ਤਾਂ ਇਹਨਾਂ ਨੇ ਕਿਹਾ ਜੀ I card ਲੈ ਕੇ ਆਓ। ਇਹ ਬੜੀ ਹੈਰਾਨਗੀ ਦੀ ਗੱਲ ਹੈ, ਕੋਈ ਸ਼ਰਧਾਲੂ ਵੀ ਆ ਮੀਟਿੰਗ ਅਟੈਂਡ ਕਰ ਸਕਦਾ।
ਜੀ
ਕੱਲ੍ਹ ਨੂੰ ਤਾਂ ਇਹ ਗੱਲ ਕਹਿਣਗੇ ਵੀ ਮੰਦਰ ਵਿੱਚ ਜਿਹੜਾ ਵੜੂਗਾ I card ਲੈ ਕੇ ਆਵੇ, ਵੀ ਇੱਥੋਂ ਦਾ ਵਸਨੀਕ ਆ, ਉਹਨੂੰ ਹੀ ਮੱਥਾ ਟੇਕਣ ਦੇਵਾਂਗੇ ਅਸੀਂ ਤਾਂ।
ਜੀ ਜੀ
ਵੀ ਸੱਚ ਦਾ ਹੀ ਉਹ ਜਿਹੜੀ ਥਿੰਗਸ ਹੈ ਇੱਦਾਂ ਦੀ ਹੋ ਰਹੀਆਂ, ਘਟਨਾ ਘਟ ਰਹੀਆਂ।
ਜੀ
ਹਾਂ, ਮੈਂ ਇਹ ਕਹਾਂਗਾ ਜੀ ਕਿ ਮੈਂ ਕੱਲ੍ਹ ਜਿਸ ਵੇਲੇ ਨੋਮੀਨੇਸ਼ਨ ਲਈ ਫਾਰਮ ਲੈਣ ਗਿਆ, ਮੈਂ ਇਲੈਕਸ਼ਨ ਆਫੀਸਰ ਨੂੰ ਸਟ੍ਰੇਟ ਫਾਰਵਰਡ ਕਿਹਾ ਕਿ ਜੋ ਕੁਝ ਫਾਰਮ ਤੇ ਇਹੀ ਕੰਡੀਸ਼ਨ ਹੈ, ਇਸ ਤੋਂ ਇਲਾਵਾ ਐਡੀਸ਼ਨਲ ਤਾਂ ਨਹੀਂ?
ਜੀ
ਕਹਿੰਦੇ ਨਹੀਂ, ਨਥਿੰਗ।
ਜੀ
ਮੈਂ ਇਹਨੂੰ ਕਿਹਾ ਵੀ ਜਿਹੜਾ ਜਨਰਲ ਹਾਊਸ ਦੀ ਪ੍ਰੋਸੀਡਿੰਗ ਤੁਹਾਡੇ ਸੈਕਟਰੀ ਨੇ ਲਿਖੀ ਹੈ, ਉਹਦੀ ਕਾਪੀ ਮੈਂ ਪਲੀਜ਼ ਵੀ ਡਿਲੀਵਰ ਟੂ ਮੀ। ਉਹ ਕਹਿੰਦੇ ਨਹੀਂ ਜੀ, ਇਹ ਦਿੱਤੀ ਨਹੀਂ ਜਾ ਸਕਦੀ, ਤੁਸੀਂ ਪੜ੍ਹ ਲਈਓ। ਮੈਂ ਕਿਹਾ ਜੀ ਕੱਲ੍ਹ ਨੂੰ ਆਵਾਂਗੇ ਪੜ੍ਹਨ ਵਾਸਤੇ। ਅੱਜ ਜਨਰਲ ਸੈਕਟਰੀ ਸਾਹਿਬ ਨਹੀਂ ਆਏ।
ਜੀ
ਜਦੋਂ ਇਲੈਕਸ਼ਨ ਅਫਸਰ ਨੂੰ ਕੁਝ ਕੰਡੀਸ਼ਨਾਂ ਪੁੱਛੀਆਂ ਗਈਆਂ ਤਾਂ ਉਹ ਕੰਡੀਸ਼ਨਾਂ ਦੇ ਪ੍ਰੋਪਰ ਜਵਾਬ ਨਹੀਂ ਦੇ ਸਕਿਆ, ਤੇ ਐਵੇਂ ਇੱਕ ਮਤਲਬ ਜਿਵੇਂ ਬਾਗੀ ਬੱਚਾ ਹੁੰਦਾ ਉਹਦੀ ਤਰ੍ਹਾਂ ਮੈਂ ਘਰੋਂ ਭੱਜ ਜਾਊਂਗਾ, ਉਹ ਇਸ ਤਰ੍ਹਾਂ ਦੀ ਬੋਲ ਰਿਹਾ ਸੀ ਕਿ ਮੈਂ ਤਾਂ ਇਲੈਕਸ਼ਨ ਹੀ ਨਹੀਂ ਕਰਾਉਣਾ।
ਜੀ
ਮਤਲਬ ਇਸ ਤਰ੍ਹਾਂ ਸੋਚਦਾ ਵੀ ਇਲੈਕਸ਼ਨ ਕਰਾਉਣਾ ਜਿਹੜਾ ਮੇਰੇ ਹੱਥ ਵਿੱਚ ਹੈ, ਮੇਰੀ ਵਿਰਾਸਤ ਹੈ। ਮੇਰੇ ਹਿਸਾਬ ਨਾਲ ਐਕਚੁਅਲੀ ਇਲੈਕਸ਼ਨ ਆਫੀਸਰ ਜਿਹੜਾ ਹੈਗਾ ਉਹ ਪਹਿਲੀ ਕਮੇਟੀ ਦਾ ਐਡਵਾਈਜ਼ਰ ਹੈ, ਜਿਹੜਾ ਪਿਛਲੇ ਵੀਹ ਸਾਲ ਤੋਂ ਚੱਲਿਆ ਆ ਰਿਹਾ।
ਇਨਰ ਸੈਂਸ ਦੇ ਅੰਦਰ ਸਾਈਡ ਦੇ ਉੱਤੇ ਉਹ ਹਰ ਤਰੀਕੇ ਨਾਲ ਉਹਨੂੰ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਨਰ ਸੈਂਸ ਦੇ ਅੰਦਰ ਸਾਈਡ ਦੇ ਉੱਤੇ ਉਹ ਹਰ ਤਰੀਕੇ ਨਾਲ ਉਹਨੂੰ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਨਰ ਸੈਂਸ ਦੇ ਅੰਦਰ ਸਾਈਡ ਦੇ ਉੱਤੇ ਉਹ ਹਰ ਤਰੀਕੇ ਨਾਲ ਉਹਨੂੰ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਜਿਹੜੇ ਦੂਸਰੇ ਬੰਦੇ ਨਵੇਂ ਆਉਣਾ ਚਾਹੁੰਦੇ ਨੇ, ਉਹ ਚਾਹੁੰਦੇ ਹੀ ਨਹੀਂ ਕਿ ਇਹ ਆਉਣ।
ਜਦੋਂ ਅਸੀਂ ਵੀ ਆਏ ਤਾਂ ਮੀਡੀਆ ਤੋਂ ਵੀ ਉਹ ਬਚਦੇ ਹੋਏ ਨਿਕਲ ਗਏ।
ਹਾਂ,
ਉਸ ਤੋਂ ਪਹਿਲਾਂ ਤੁਹਾਨੂੰ ਕੀ ਜਵਾਬ ਦਿੱਤੇ ਉਹਨਾਂ ਨੇ? ਤੁਹਾਡੇ ਤੋਂ ਤੁਹਾਨੂੰ ਸਿੱਧੇ ਤੌਰ ਤੇ ਨਕਾਰ ਦਿੱਤਾ ਜਾਂ ਕਿਹਾ ਕਿ ਸੋਚਾਂਗੇ?
ਸਾਨੂੰ ਕੋਈ ਪ੍ਰੋਪਰ ਰਿਪਲਾਈ ਦੇਈ ਨਾ, ਸਾਨੂੰ ਮਿਸਗਾਈਡ ਹੀ ਕਰਦਾ ਆ ਰਿਹਾ ਕਿ ਇੱਕ ਵਾਰੀ ਇਹ ਫਾਰਮ ਭਰਨ ਤੇ ਮੈਂ ਬਾਅਦ ਦੇ ਵਿੱਚ ਇਹਨਾਂ ਦੇ ਫਾਰਮ ਕੈਂਸਲ ਕਰਦੇ ਹਾਂ।
ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਆਪਣੀ ਮਰਜ਼ੀ ਨਾਲ ਕਰ ਲਾਂਗਾ। ਇਹ ਵੀ ਗੱਲ ਇਹ ਵੀ ਗੱਲ ਆਪਣੀ ਮਰਜ਼ੀ ਨਾਲ ਕਰ ਲਾਂਗਾ।
ਬਾਅਦ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਉਹ ਇਹ ਉਹਦੀ ਇੰਟੈਂਸ਼ਨ ਮੈਲਾਫਾਈਡ ਹੈ। ਇਹਦੇ ਵਿੱਚ ਜਿਹੜੀ ਚੀਜ਼ ਕਨਸਟੀਟਿਊਸ਼ਨ 'ਚ ਹੈ ਨਹੀਂ, ਉਹ ਲਾਗੂ ਕਰਨ ਨੂੰ ਫਿਰਦਾ, ਜਿਹੜੀ ਕਨਸਟੀਟਿਊਸ਼ਨ 'ਚ ਹੈ ਉਹਨੂੰ ਓਮਿਟ ਕਰਨ ਨੂੰ ਫਿਰਦਾ। ਹਾਂ,
ਸਰਕਾਰੀ ਬੰਦਾ ਆ ਕੇ ਨਾ ਇਲੈਕਸ਼ਨ ਕਰਾਵੇ, ਕੋਈ ਸਰਕਾਰੀ ਬੰਦਾ ਆ ਕੇ ਇਲੈਕਸ਼ਨ ਕਰਾਵੇ, ਅਸੀਂ ਇਹ ਚਾਹੁੰਦੇ ਹਾਂ।
ਕਿਵੇਂ ਜੀ?
ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀਗੀ, ਲੈਟਰ
ਜੀ
ਲਿਖ ਕੇ ਦਿੱਤਾ ਸੀ।
ਲਿਖ ਕੇ ਦਿੱਤਾ ਵੀ ਤੁਸੀਂ ਸਰਕਾਰ ਨੂੰ ਲਿਖ ਕੇ ਦਿਓ, ਉਹ ਆਪਣਾ ਇੱਕ ਨੁਮਾਇੰਦਾ ਭੇਜਣਗੇ, ਐਸਡੀਐਮ ਸਾਹਿਬ ਨੂੰ ਲਿਖ ਕੇ ਭੇਜੋ, ਉਹ ਬੰਦਾ ਇੱਕ ਭੇਜਣਗੇ ਤਾਂ ਇਲੈਕਸ਼ਨ ਹੋਣਗੇ।
ਜੀ
ਲੇਕਿਨ ਇਹ ਕਿਉਂਕਿ ਇਹਨਾਂ ਨੇ ਸਾਨੂੰ ਜੋ ਜਾਣਕਾਰੀ ਹੋਈ ਹੈ ਵੀ ਪਿਛਲੇ ਪੰਜ ਪੰਜ ਸੱਤ ਸਾਲ ਸਾਲ ਪਹਿਲਾਂ ਨਾ ਇਹਨਾਂ ਨੇ ਇਲੈਕਸ਼ਨਾਂ 'ਚੋਂ ਬਹੁਤ ਘਪਲੇਬਾਜ਼ੀ ਕੀਤੀ ਹੈ, ਦੋ ਢਾਈ ਸੌ ਵੋਟਾਂ ਇਹਨਾਂ ਨੇ ਨਜਾਇਜ਼ ਪਵਾਈਆਂ, ਜੋ ਸਾਨੂੰ ਪਤਾ ਹੀ ਨਹੀਂ।
मैं कोई पाँच एक साल, चार साल, छः साल पहले प्रधान रहा मंदिर।
जी
देखिए, ये सारा ऑन रिकॉर्ड है।
जी
ये जो जिन भाई साहब ने आपको जो जो स्टेटमेंट दी है, मैं I will call the general secretary, he is not in town.
जी ji Ji
I was told that he is not in town, वो बाहर गए हैं, वैकेशन पे हैं, अपने बच्चों के साथ छुट्टी मनाने गए हैं।
जी जी
वो आ जाते हैं, उनके साथ रिकॉर्ड प्रोवाइड करके let us sit together, हम सारे रिकॉर्ड के साथ बात करेंगे कि क्या सच्चाई है और क्या सच्चाई नहीं।
जी जी
किसी के कहने से ये नहीं हो गया कि ये बदमाश है, वो चोर है।
जी
जो रिकॉर्ड है उसके हिसाब से बात करेंगे।
जी
आप जब सेक्रेटरी साहब आ जाएं, आप आ जाइए, मुझे बुला लीजिए, हम सारा कुछ रिकॉर्ड के दिखाते हुए, it should be a fair thing.
जी जी जी
ये जो बैठ के ऐसे ही शोर मचाना कि ये सब बदमाशी कर रहे हैं, नई कमेटी किसी को बनने नहीं देना चाहती, वो इलेक्शन क्यों करा रही है? इलेक्शन इसीलिए हो रहे थे कि आराम से इलेक्शन हो जाए, जो भी चुना जाए वो ठीक। ये सारा कुछ ही जो स्टेटमेंट्स
लेकिन आपकी बात सही है, लेकिन इन्होंने तीन लोगों का गठन किया, तीन में से ये बोला जा रहा है।
नहीं किया वो गलत है, वो झूठ है, वो बोला गया वो झूठ है।
जी जी ठीक है जी, बोलिए।
मैं बोल रहा हूँ, मेरी बात भी सुनिए कि वो झूठ है, वो गलत बोला गया।
ठीक है, वो जो दो लोग थे, जो लोग मौजूदा थे, कमीशन ऑफिसर बनाए थे
एक commissioner mister T R Arora बनाए गए थे, एक और सज्जन उनके साथ अटैची लगाए गए कि वो उनकी मदद करेंगे।
जी, अटैची लगाए गए
ये फैसला हुआ था, जनरल बॉडी में रिकॉर्डेड है, सबको पता है, मैं भी वहीं था इसलिए मुझे भी पता है।
जी। जो सारा कुछ है उनको भी क्लियर था। इलेक्शन की डेट भी बीस तारीख रखी गई, ठीक है जी।
बिल्कुल ठीक है,
लेकिन अभी वो जैसे आपने बात की, वो बात करने से भाग रहे थे, इसमें क्या सच्चाई हो सकती है?
मैं बताता हूँ जो मुझे पता, मुझे समझ आ रही है, वो सच्चाई ये है कि एक इलेक्शन कमीशन का ऑफिस है, उसमें एक आदमी ने पेपर भरने के लिए जाना है, He should go alone.
जी जी
Why thirty people or twenty people are going and insisting him कि वो मैं हम जो कह रहे हैं वो करो आप।
जी। नहीं, वहाँ पे कहीं पे जब ये सारा इलेक्शन का रखा गया था, वहाँ पे कहीं पे ऐसी अमेंडमेंट थी कि आपने अकेले ही आना है?
नहीं, अगर अमेंडमेंट नहीं कहेगी तो एक ऑफिस में तीस आदमी जाके शोर मचाएंगे?
अगर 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 शोर मचाएंगे तो उन, उन उनको इस जैसे आपने बताया कि शोर ना मचाइए, आप अकेले बात कीजिए, तो मैंने आपकी बात सुनी।
एक आदमी के पास। हाँ हाँ, मुझे नहीं पता उनकी क्या, मुझे नहीं पता कि कितने लोग अंदर गए, कितने लोगों ने शोर मचाया।
जी जी
मुझे नहीं पता कि कितने लोग अंदर गए, कितने लोगों ने शोर मचाया।
जी जी
मुझे नहीं पता कि कितने लोग अंदर गए, कितने लोगों ने शोर मचाया।
जी जी
He is a very senior person, वो ऐसे भागने वाले नहीं हैं।
जी।
There must be some reason, let us ask him कि वाई।
लेकिन जो जिस इंसान को हम ऑफिसर का एक रुतबा होता है उनको बैठाते हैं, वो समझदार होती है। अगर वही लोग हाइपर हो जाएं, अपना आपा खोलें,
देखिए, ये मेरा, मैं आपको इस बारे में कैसे बोल सकता हूँ कि वो हाइपर क्यों हुए, कि वो हाइपर क्यों हुए।
क्योंकि आप प्रधान जी
He will tell you why he has become hyper, if at all he is hyper.
ji ji
अगर वो हुए हाइपर तो क्यों हुए वो बताएंगे आप।
वो तो बस यही चाह रहे हैं कि जैसे बीस तारीख रखी गई है, बीस तारीख से पहले पहले।
मुझे नहीं पता, मैं इलेक्शन ऑफिसर नहीं हूँ।
जी
मैं चाहता यही हूँ कि मंदिर की गरिमा बनी रहे, कोई भी आदमी ऊंची आवाज़ में बात न करे।
जी बिल्कुल
यहाँ हम बाहर खड़े थे, हमें जब हम इनसे पहले अंदर थे, हम अपने पेपर सबमिट करने आए थे, तो हमें कहा कि दूसरी पार्टी आ गई, आप बाद में सबमिट कर देना, इनको कर लेना।
जी
हम बाहर आ गए, अंदर बहुत शोर मच रहा था, मुझे नहीं पता कुछ, I was not clear कि क्या शोर मच रहा।
जी
मेरी डेजिग्नेशन इस वक्त मैं कुछ भी नहीं हूँ।
जी कमेटी में कुछ भी नहीं हो।
हाँ जी,
अच्छा, पर कर रहे हो सब
नहीं पहले क्या थे, पहले पहले क्या थे?
आप क्यों पूछ रहे हो?
कुछ आप?
आप क्यों, आप ही तो सलाह दो।
नहीं नहीं आप पहले बताइए ना, आप क्लैरिफाई करें आप।
पहले मैं बता चुका हूँ कि मैं क्या था।
नहीं नहीं,
नहीं, वो बता चुके हैं चार पाँच साल पहले से, ठीक है।
नहीं चार पाँच साल नहीं, इलेक्शन अनाउंसमेंट पहले क्या थे?
आप
एक मिनट गुप्ता जी प्लीज। प्रधान जी कौन है जी वैसे?
इस वक्त प्रधान जी, आप या तो सब लोगों से पहले सवाल करके ले आइए इकट्ठे, अब मुझसे पूछ लीजिए, या ये जो ये तरीका,
नहीं नहीं, आपसे अभी मैं दो ही सवाल करूंगा।
दो दो ही सवाल होंगे जी।
आप हमें लड़ाइए मत।
नहीं नहीं, लड़ाएंगे नहीं हम तो।
देखो, इससे क्या होगा कि अगर everybody will be telling you कि आप ये सवाल पूछ लीजिए, आप मुझसे सवाल पूछेंगे तो I can also be, it is not fair.
नहीं नहीं नहीं, कोई नहीं।
आप अपनी बात करिए, आप इन सब सबसे बात कर लीजिए।
ओके, प्रधान जी कौन है जी? प्रधान जी कौन है?
मुझे जहाँ तक इन्फॉर्मेशन है, इस वक्त कोई प्रधान नहीं है, इलेक्शन ऑफिसर ने काम करना है।
कौन थे जी?
जो थे मिस्टर सियाल, सुभाष सियाल,
हाँ, वो कहाँ पे रहते हैं?
पटियाला में रहते हैं, आजकल नहीं है, बाहर गए हुए,
यहाँ परमानेंट यहाँ के हैं?
परमानेंट रेजिडेंट पटियाला के हैं, पर इस वक्त नहीं है, आज नहीं थे।
अभी out of India,
Out of India नहीं, आउट ऑफ इंडिया नहीं है, आउट ऑफ पटियाला है
out of Patiala. Mister Sial.
Mister Subhash Sial.
अच्छा, आप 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 चाहते हो जो बात होगी इलेक्शन के सिलसिले में वो आप नहीं कर सकते, वो इलेक्शन कमीशन जो चुना वो करेगा।
नहीं कर सकता, आप जो मुझसे सवाल, हाँ वो ही करे।
जो भागा, अब बात हुई उनसे आपकी?
भागा नहीं, भागा आप शब्द यूज कर रहे हैं, मुझे नहीं पता भागा या आपने भगाया या क्या हुआ, मुझे नहीं पता इस बात।
हाँ जी।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਆਰ ਕੇ ਗੁਪਤਾ ਜੀ, ਮੈਂ ਚਾਰ ਸਾਲ ਸੇ ਇਸ ਐਗਜ਼ੈਕਟਿਵ ਕਮੇਟੀ ਨਾਲ ਕੰਮ ਕਰ ਰਿਹਾ ਸੀ, ਠੀਕ ਹੈ ਨਹੀਂ?
ਜੀ ਜੀ
ਪਿਛਲੀ ਲਾਸਟ ਜੋ ਮੀਟਿੰਗ ਹੋਈ ਹੈ ਅਬਾਊਟ ਏ ਮੰਥ ਲਾਸਟ ਤੇ ਤੇ मेरे को पता लगा भी इन्होंने को अमेंडमेंट कर दी।
ਜੀ
अमेंडमेंट ये कर दी भी चार साल का एक्सपीरियंस चाहिए for the post of president।
ਜੀ
मैं कहा भी मैं चार साल से कंटिन्यूसली मीटिंग अटेंड कर रहा हूँ, एक्सेप्ट एक दो छोड़ दिए हुए, तो मेरी नॉलेज में तो है नहीं ये अमेंडमेंट।
ਜੀ
ये तो पब्लिक में बड़ा रोष हो रहा है इसका, ये अमेंडमेंट कैसे हुई है?
ਜੀ ਜੀ।
तो ये कहता है आप आए नहीं होंगे। मैं कहा भी अगर एक दिन में नहीं आया हूँ एक मीटिंग में तो एक दिन में कंस्टिट्यूशन अमेंड हो जाता है।
ਇਹ ਜਿਹੜੇ ਕੁਐਸਚਨ ਤੁਹਾਨੂੰ ਕਿਹਨੇ ਕੀਤੇ ਵੀ ਤੁਸੀਂ ਆਏ ਨਹੀਂ ਜਾਂ ਵੀ ਪਤਾ ਨਹੀਂ?
जब मैं पूछा भी अमेंडमेंट किस तरह हुई है, मेरी नॉलेज में तो है नहीं।
ਜੀ
For the last four years I am attending the meeting, executive meetings, it is not in my knowledge।
ਜੀ
Public में ਰੌਲਾ ਪੈ ਰਿਹਾ ਵੀ ਚਾਰ ਸਾਲ ਕੀ ਅਮੈਂਡਮੈਂਟ ਕਰ ਦੀ ਇਹਨਾਂ ਨੇ, ਵੀ ਚਾਰ ਸਾਲ ਟੈਨਿਓਰ ਕਰ ਦੀ। ਤਾਂ ਮੈਂ ਕਿਹਾ ਮੈਨੂੰ ਦੱਸੋ ਕਦ ਹੋਈ ਹੈ ਇਹ? ਕਹਿੰਦੇ ਤੁਸੀਂ ਆਏ ਨਹੀਂ ਹੋਣੇ ਉਧਰ। ਮੈਂ ਕਿਹਾ ਇੱਕ ਦਿਨ ਕੰਸਟੀਟਿਊਸ਼ਨ ਅਮੈਂਡ ਹੋ ਜਾਂਦਾ ਹੈ। ਜਦ ਮੈਨੂੰ ਕੁਐਸਚਨ ਕੋ ਮੈਨੂੰ they could not satisfy me at all, ठीक है नहीं? मुझे कहा, मैं कहा भी दिखाओ कि किसी इन्होंने जो हमारी मीटिंग होती है वहाँ अटेंडेंस होती है, जब हम मीटिंग अटेंड करते हैं अटेंडेंस आती है। मुझे दिखाने लगे वो सेक्रेटरी, वो कहता ये, मैं कहा ये तो अटेंडेंस है, ये ये अप्रूवल थोड़ा ही है यार।
ਹੂੰ
मैं कहा जब मिनट्स दिखाओ कहाँ है। मैंने आपने एक क्वेश्चन अमेंड किया तो वहाँ जहाँ रजिस्टर हुई है वहाँ कॉपी भेजी हुई है उसको। There was no reply। He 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 was a chairman, he had he was behind the game, he has manipulated all the things, he could not reply me at all। कि रात में मुझको रिएक्ट इन्होंने रिएक्ट किया। मैं कहा इसको विद हेल्ड कर लो, कंट्रोवर्सी है, you are not empowered at all for the time being, so withheld कर दो।
ਜੀ ਜੀ
ये इन्होंने they reacted me very badly। उसके बाद मुझे मीटिंग में कभी बुलाया इन्होंने, they have complete associated with me, ठीक है नहीं? उसके बाद पब्लिक में रौला पा के पब्लिक ने मांग के मांग की, उनके राइट में मांग की कि मुझे दिखाओ भी अमेंडमेंट कहाँ हुई है, किस कमेटी में हुई है, क्या हुई है। They they fail to supply it। मैं रिमाइंडर भेजा, वो भी they fail to supply at all। तो ये these are the state of affair they they have manipulate। जब हमारी चौदह तारीख को मीटिंग हुई, सोलह को सोलह सोलह को मीटिंग हुई, यहाँ जनरल हाउस की मीटिंग बुलाई गई। जनरल हाउस ने भी तीन सौ बंदे लिख के दिया था। मीटिंग में क्या हुआ, इन्होंने कहते जो जो हमारे अमेंडमेंट की थी वो जो प्रेसिडेंट थे जो मिस्टर सियाल, हम वो विड्रा करते हैं। मैं स्टेज में कहा भी जो ये चीज़ की पावर अगर आप कहते जनरल हाउस से हमने प्रूव कराई हुई थी, जनरल हाउस ही कम्पिटेंट था उसको विड्रा करने में, आपको क्या क्या पावर है विड्रा कर सकते हैं आप?
ਜੀ
इसका मतलब you have manipulate the thing, अपने लेवल पर कीजिए, आप ही विड्रा कर रहे हैं, ठीक है नहीं?
ਜੀ ਜੀ
They were out of their life। अब ये जो है it was manipulate, it was leaded by the person concerned who is he is absolutely unconstitutional post। Post में कोई कॉन्स्टिट्यूशन में कोई प्रोविजन नहीं है। Chairman advisory council, advisory council का नॉन की जिक्र नहीं है। There have been he has been holding the post for the last four years, unconstitutional post है। जो आदमी अनकॉन्स्टिट्यूशनल पोस्ट को ग्रैब करी बैठा है वो कॉन्स्टिट्यूशन को कैसे अमेंड करेगा? When I asked him personally, he failed to give the proper reply to me। जब मैंने ये इसको जो मिस्टर टी आर रोडा है, he has also been now been a fair playing a fair game। जब ये उन्होंने अनाउंस किया ने मिस्टर सियाल जो प्रेसिडेंट उन्होंने अनाउंस कर दिया ये ये इलेक्शन कमिश्नर है, ये ये इलेक्शन कमिश्नर है। मैंने पॉइंट आउट किया, मैं कहा he not impartial person, he should not be there। तो ये हवा में बात उड़ा दी।
ਅਸੀਂ ਮੰਦਰ ਰਾਧੇ ਸ਼ਾਮ ਅਰਬਨ ਸਟੇਟ ਫੇਸ ਟੂ ਦੇ ਵਿੱਚ ਖੜੇ ਹਾਂ।
ਅਕਸਰ ਆਪਾਂ ਮੰਦਰਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਜਾਂਦੇ ਹਾਂ, ਲੇਕਿਨ ਪਿਛਲੇ ਕਈ ਮਹੀਨਿਆਂ ਤੋਂ ਇਸ ਰਾਧੇ ਸ਼ਾਮ ਮੰਦਿਰ ਦਾ ਜਿਹੜਾ ਇਤਿਹਾਸ ਹੈ, ਉਹਦੇ ਨਾਲ ਜੁੜੀ ਹੋਈ ਜਿਹੜੀ ਕਮੇਟੀ ਸੀ ਜੋ ਮੰਦਿਰ ਦੇ ਪ੍ਰਬੰਧ ਕਰਦੀ ਸੀਗੀ, ਉਹਨੂੰ ਲੈ ਕੇ ਕਿਹਾ ਸੁਣੀ ਚੱਲ ਰਹੀ ਸੀਗੀ ਤੇ ਆਖਿਰਕਾਰ ਇੱਕ ਜਨਰਲ ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਉਹਨੂੰ ਭੰਗ ਕਰਕੇ ਦੁਬਾਰਾ ਇਲੈਕਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਇਲੈਕਸ਼ਨ ਕਮਿਸ਼ਨ ਆਫੀਸਰ ਦੇ ਵਜੋਂ ਟੀ ਆਰ ਅਰੋੜਾ ਜੀ ਇੱਥੇ ਸਿਲੈਕਟ ਕੀਤੇ ਜਾਂਦੇ ਹੈ ਤੇ ਇਲੈਕਸ਼ਨ ਕਰਨ ਦੀ ਗੱਲ ਵੀ ਹੁੰਦੀ ਹੈ। ਤੇ ਅੱਜ ਨੋਮੀਨੇਸ਼ਨ ਭਰਨ ਦੀ ਡੇਟ ਸੀਗੀ, ਇੱਥੇ ਲੋਕ ਆਪਣੇ ਨਾਮ ਦੇ ਨੋਮੀਨੇਸ਼ਨ ਭਰਨ ਲਈ ਪਹੁੰਚੇ ਸਨ ਤਾਂ ਜੋ ਉਹ ਵੀ ਕਮੇਟੀ ਦਾ ਹਿੱਸਾ ਬਣ ਸਕਣ ਜਾਂ ਆਪਣੀ ਕਮੇਟੀ ਬਣਾ ਸਕਣ। ਲੇਕਿਨ ਆਰੋਪ ਜਿਹੜੇ ਹੈਗੇ ਨੇ ਉਹ ਸਾਫ਼ ਹੀ ਲੱਗ ਰਹੇ ਨੇ ਕਿ ਜਿਹੜੀ ਪਹਿਲੀ ਕਮੇਟੀ ਹੈ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਦਿਰ ਦੇ ਉੱਪਰ ਆਪਣਾ ਕਬਜ਼ਾ ਬਣਾਉਣਾ ਚਾਹੁੰਦੀ ਹੈ ਤੇ ਉਹਨਾਂ ਦਾ ਸਾਥ ਦੇ ਰਹੇ ਸਨ ਜਿਹੜੇ ਆਫੀਸਰ ਕਮਿਸ਼ਨਰ ਟੀ ਆਰ ਅਰੋੜਾ ਜੀ ਨੂੰ ਤੈਨਾਤ ਕੀਤਾ ਗਿਆ ਸੀਗਾ।
ਤੇ ਦੋਸਤੋ, ਤੁਸੀਂ ਖੁਦ ਵੇਖਿਆ ਕਿ ਉਹ ਮੰਦਰ, ਮਸਜਿਦ, ਗੁਰਦੁਆਰਾ ਜਿਸ ਜਗ੍ਹਾ ਬੈਠ ਕੇ ਆਪਾਂ ਏਕਤਾ ਦੀ, ਪਿਆਰ ਦੀ ਤੇ ਮੁਹੱਬਤ ਦੀ ਗੱਲ ਕਰਦੇ ਹਾਂ। ਪਹਿਲੀ ਗੱਲ ਹੈ ਕਿ ਧਾਰਮਿਕ ਸਥਾਨਾਂ ਦੇ ਵਿੱਚ ਚੋਣ ਪ੍ਰਕਿਰਿਆ ਨਹੀਂ ਹੋਣੀ ਚਾਹੀਦੀ। ਹਾਂ, ਜੇਕਰ ਕੁਝ ਇਹੋ ਜਿਹਾ ਲੱਗਦਾ ਹੈ ਤਾਂ ਬਹੁਤ ਹੀ ਸਹਿਜਮਈ ਤਰੀਕੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਉਸ ਚੋਣ ਪ੍ਰਕਿਰਿਆ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਨਾ ਉੱਥੇ ਮੀਡੀਆ ਆਉਣਾ ਚਾਹੀਦਾ ਹੈ ਤੇ ਨਾ ਹੀ ਉੱਥੇ ਪੁਲਿਸ ਦੀ ਐਂਟਰੀ ਹੋਣੀ ਚਾਹੀਦੀ ਹੈ, ਕਿਉਂਕਿ ਉਸ ਜਗ੍ਹਾ ਪਿਆਰ ਦੀ, ਮੁਹੱਬਤ ਦੀ ਤਾਂ ਏਕਤਾ ਦੀ ਗੱਲ ਹੁੰਦੀ ਹੈ। ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਵੀ ਇਸ ਮੰਦਰ ਕਮੇਟੀ ਦੇ ਮੈਂਬਰਾਂ ਦੇ ਕੋਲੋਂ, ਕਮੇਟੀ ਦੇ ਕੋਲੋਂ ਕਿਸੇ ਰਿਕਾਰਡ ਬਾਰੇ ਗੱਲਬਾਤ ਕੀਤੀ ਜਾਂਦੀ ਸੀ ਤਾਂ ਹਮੇਸ਼ਾ ਉਹ ਰਿਕਾਰਡ ਜਿਹੜਾ ਹੈ ਕਿਸੇ ਨੂੰ ਵੀ ਮਤਲਬ ਨਹੀਂ ਸੀ ਦਿਖਾਉਂਦੇ, ਔਰ ਇਸ ਤੋਂ ਜ਼ਰੂਰ ਲੱਗਦਾ ਹੈ ਕਿ ਰਿਕਾਰਡ ਦੇ ਵਿੱਚ ਕੁਛ ਨਾ ਕੁਛ ਕਾਲਾ ਜ਼ਰੂਰ ਹੈ। ਜੇ ਰਿਕਾਰਡ ਦੇ ਵਿੱਚ ਕੁਛ ਕਾਲਾ ਨਹੀਂ ਹੈ ਤੇ ਰਿਕਾਰਡ ਦਿਖਾਉਣ ਵਿੱਚ ਕਿਸੇ ਨੂੰ ਕੋਈ ਵੀ ਸਮੱਸਿਆ ਨਹੀਂ ਸੀ ਹੋਣੀ ਚਾਹੀਦੀ। ਤੇ ਦੋਸਤੋ, ਜਾਂਦੇ ਜਾਂਦੇ ਇੱਕ ਗੱਲ ਜ਼ਰੂਰ ਕਹਾਂਗਾ ਕਿ ਪਿਛਲੇ ਸੋਲਾਂ ਸਾਲਾਂ ਤੋਂ ਜਿਹੜੀ ਇਹ ਕਮੇਟੀ ਭੰਗ ਹੋਈ ਹੈ, ਇਸ ਕਮੇਟੀ ਦਾ ਪੂਰੇ ਦਾ ਪੂਰਾ ਜਿਹੜਾ ਕਬਜ਼ਾ ਸੀਗਾ ਉਹ ਮੰਦਰ ਉੱਪਰ ਸੀ, ਲੇਕਿਨ ਹੁਣ ਕਬਜ਼ਾ ਜਾਂਦਾ ਨਜ਼ਰ ਆਉਂਦਾ ਇਹਨਾਂ ਨੂੰ। ਸ਼ਾਇਦ ਇਸੇ ਕਰਕੇ ਬੁਖਲਾਹਟ ਥੋੜ੍ਹੀ ਜਿਹੀ ਇਹਨਾਂ ਦੇ ਵਿੱਚ ਆਈ ਹੈ, ਜਿਸ ਦਾ ਇਹ ਨਤੀਜਾ ਹੈ ਕਿ ਅੱਜ ਪੂਰੀ ਤਰ੍ਹਾਂ ਇਸ ਮੰਦਰ ਦੇ ਉੱਪਰ ਪੂਰੇ ਮੀਡੀਆ ਦੀਆਂ ਨਜ਼ਰਾਂ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਮੰਦਰ ਦਾ ਪ੍ਰਧਾਨ ਕੌਣ ਹੋ ਸਕਦਾ ਹੈ। ਸੋ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।